ਆਹ ਗੱਲ ਸੁਣਨੀ ਮਾੜਾ ਜਿਹਾ। ਹਾਂ, ਤੁਹਾਨੂੰ ਕਹਿ ਰਿਹਾ, ਤੁਹਾਨੂੰ ਹੀ, ਜਿਹੜੇ ਵੀਡੀਓ ਦੇਖ ਰਹੇ ਉਹਨਾਂ ਨੂੰ ਕਹਿ ਰਿਹਾ। ਤੁਹਾਨੂੰ ਪਤਾ ਕਿ 90% ਲੋਕ ਆਪਣੀ ਜ਼ਿੰਦਗੀ 'ਚ ਕਦੇ ਵੀ ਫਾਈਨੈਂਸ਼ੀਅਲੀ ਫ੍ਰੀ ਨਹੀਂ ਹੋ ਸਕਦੇ ਤੇ ਉਹ ਕਦੇ ਵੀ ਆਪਣੇ ਸੁਪਨੇ ਪੂਰੇ ਨਹੀਂ ਕਰ ਸਕਦੇ ਅਤੇ ਕਦੇ ਵੀ ਰਿਟਾਇਰਮੈਂਟ ਨਹੀਂ ਲੈ ਸਕਦੇ। ਪਰ ਤੁਸੀਂ ਪੁੱਛੋ ਕਿਉਂ, ਇਹ ਵੀ ਦੱਸਦਾ, ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਗੱਲ ਕਰਾਂਗੇ ਇਸੇ ਟੌਪਿਕ ਤੇ ਕਿ 90% ਲੋਕ ਕੀ ਗਲਤੀਆਂ ਕਰਦੇ ਹਨ ਜਿਸ ਕਰਕੇ ਕਿ ਉਹ ਫਾਈਨੈਂਸ਼ੀਅਲੀ ਫ੍ਰੀ ਨਹੀਂ ਹੋ ਸਕਦੇ। ਸਭ ਤੋਂ ਵੱਡੀ ਗਲਤੀ ਪਤਾ ਲੋਕ ਕੀ ਕਰਦੇ ਹਨ? ਉਹ ਸੋਚਦੇ ਹਨ ਕਿ ਜਿਵੇਂ ਜਿਵੇਂ ਸਾਡੀ ਸੈਲਰੀ ਵਧੂਗੀ, ਅਸੀਂ ਉਦੋਂ ਉਦੋਂ ਸੇਵਿੰਗ ਕਰਾਂਗੇ, ਪਰ ਜਿਵੇਂ ਜਿਵੇਂ ਸੈਲਰੀ ਵਧਦੀ ਹੈ ਤਾਂ ਉਵੇਂ ਉਵੇਂ ਸਾਡੇ ਖਰਚੇ ਵੀ ਵਧਦੇ ਜਾਂਦੇ ਹਨ। ਇਹ ਸਭ ਤੋਂ ਵੱਡੀ ਗਲਤੀ ਹੈ। ਇਹਨੂੰ ਕਹਿੰਦੇ ਆ ਲਾਈਫ ਸਟਾਈਲ ਇਨਫਲੇਸ਼ਨ। ਜਿਵੇਂ ਨਵਾਂ ਫੋਨ, ਮਹਿੰਗੇ ਕੱਪੜੇ, ਫਰਨੀਚਰ, ਵਧੀਆ ਘਰ ਅਤੇ ਹੋਰ ਨੈਟਫਲਿਕਸ ਵਗੈਰਾ। ਅੱਜ ਕੱਲ੍ਹ ਪਤਾ ਕੀ ਹੋ ਗਿਆ? ਲੋਕ ਪੈਸਾ ਕਮਾਉਂਦੇ ਨੇ, ਖਰਚਦੇ ਨੇ, ਬਸ ਇਹੀ ਸਰਕਲ ਚੱਲਦਾ ਪਿਆ, ਕਮਾਓ ਖਰਚੋ, ਕਮਾਓ ਖਰਚੋ। ਸੇਵਿੰਗ, ਇਨਵੈਸਟਮੈਂਟ ਦਾ ਕੋਈ ਨਾਮ ਹੀ ਨਹੀਂ ਹੈਗਾ। ਇੱਕ ਤਰ੍ਹਾਂ ਦੀ ਇਹ ਫਾਈਨੈਂਸ਼ੀਅਲ ਟ੍ਰੈਡਮਿਲ ਬਣ ਗਿਆ ਹੈ ਕਿ ਲੋਕ ਬਸ ਪੈਸੇ ਪਿੱਛੇ ਭੱਜਦੇ ਫਿਰਦੇ। ਜਿਵੇਂ ਉਹ ਟ੍ਰੈਡਮਿਲ ਤੇ ਰਨ ਕਰਦੇ ਆ ਨਾ, ਟ੍ਰੈਡਮਿਲ ਤੇ ਜਿਵੇਂ ਭੱਜਦੇ ਆ, ਬਸ ਉਵੇਂ ਲੋਕ ਪੈਸੇ ਪਿੱਛੇ ਭੱਜ ਰਹੇ, ਪੈਸਾ ਫੜਦੇ ਆ, ਖਰਚਦੇ ਆ, ਫੇਰ ਭੱਜਦੇ ਆ, ਫੇਰ ਫੜਦੇ ਆ, ਫੇਰ ਖਰਚਦੇ ਆ, ਬਸ ਆਹੀ ਚੀਜ਼ ਹੈ। ਦੂਜੀ ਗਲਤੀ ਲੋਕ ਕੀ ਕਰਦੇ ਹਨ ਕਿ ਥੋੜੀ ਬਹੁਤੀ ਸੇਵਿੰਗ ਤਾਂ ਕਰ ਲੈਂਦੇ ਹਨ, ਬਟ ਉਹਦੀ ਇਨਵੈਸਟਿੰਗ ਨਹੀਂ ਕਰਦੇ। FD, RD ਕਰਕੇ ਲੋਕ ਇਹ ਸੋਚਦੇ ਹਨ ਕਿ ਅਸੀਂ ਸੇਵ ਆ, ਪਰ ਮਹਿੰਗਾਈ ਤੁਹਾਡੀ ਆਉਣ ਵਾਲੇ ਟਾਈਮ ਤੇ ਤੁਹਾਡੀ ਪਾਵਰ ਬਿਲਕੁਲ ਖਤਮ ਕਰ ਦੇਗੀ। ਫਾਈਨੈਂਸ਼ੀਅਲੀ ਫ੍ਰੀ ਉਹੀ ਬਣਦਾ ਹੈ ਜੋ ਜਲਦੀ ਹੀ ਸਿੱਖ ਜਾਂਦਾ ਹੈ ਕਿ ਸਟਾਕ, ਮਿਊਚੁਅਲ ਫੰਡ, ਸਿਪ ਦੇ ਵਿੱਚ ਇਨਵੈਸਟ ਕਿਵੇਂ ਕਰਨਾ ਹੈ ਅਤੇ ਉਹ ਜਲਦੀ ਹੀ ਫਾਈਨੈਂਸ਼ੀਅਲੀ ਫ੍ਰੀ ਹੋ ਜਾਂਦਾ ਹੈ। ਕੰਪਾਊਂਡਿੰਗ ਸਭ ਤੋਂ ਵਧੀਆ ਸਾਡਾ ਦੋਸਤ ਹੈ ਤੇ ਸਜ਼ਾ ਵੀ ਬਣ ਸਕਦਾ ਹੈ। ਤੁਹਾਡੀ ਚੋਇਸ ਤੇ ਡਿਪੈਂਡ ਕਰਦਾ ਕਿ ਤੁਸੀਂ ਉਹਨੂੰ ਦੋਸਤ ਬਣਾਉਣਾ ਹੈ ਜਾਂ ਉਸ ਤੋਂ ਸਜ਼ਾ ਲੈਣੀ ਹੈ। ਤੀਸਰੀ ਗਲਤੀ ਕੀ ਕਰਦੇ ਹਨ? ਲੋਕਾਂ ਨੂੰ ਕਲੀਅਰ ਆਪਣਾ ਗੋਲ ਹੀ ਨਹੀਂ ਕਲੀਅਰ ਹੁੰਦਾ ਕਿ ਉਹਨਾਂ ਨੇ ਕਰਨਾ ਕੀ ਹੈ। ਜਦੋਂ ਆਪਾਂ ਨੂੰ ਆਪਣਾ ਰਾਹ ਹੀ ਨਹੀਂ ਕਲੀਅਰ, ਆਪਣੀ ਮੰਜ਼ਿਲ ਹੀ ਨਹੀਂ ਕਲੀਅਰ, ਤਾਂ ਆਪਾਂ ਨੂੰ ਰਾਹ ਕੀ ਮਿਲਣਾ ਹੈ? ਜਦੋਂ ਆਪਾਂ ਨੂੰ ਪਤਾ ਹੀ ਨਹੀਂ ਆਪਾਂ ਉੱਥੇ ਪਹੁੰਚਣਾ, ਤਾਂ ਆਪਾਂ ਜਦੋਂ ਮੰਨ ਲਓ ਕਿ ਆਪਾਂ ਕਿਤੇ, ਹਾਂਜੀ, ਪਿੰਡ ਜਾਣਾ ਕਿਸੇ ਪਿੰਡ, ਜੇ ਆਪਾਂ ਨੂੰ ਉਹ ਪਿੰਡ ਦਾ ਰਾਹ ਹੀ ਨਹੀਂ ਪਤਾ ਪਹੁੰਚਾਂ ਕਿੱਥੋਂ? ਜੇ ਆਪਾਂ ਸੋਚਿਆ ਹੀ ਨਹੀਂ ਹੈਗਾ ਕਿ ਆਹ ਪਿੰਡ ਜਾਣਾ ਵਾ, ਤਾਂ ਆਪਾਂ ਰਾਹ ਲੱਭੂ ਕਿਵੇਂ? ਹਾਂਜੀ, ਮੈਂ ਸੋਚਿਆ ਕਿ ਮੈਂ ਲੁਧਿਆਣੇ ਜਾਣਾ ਤਾਂ ਮੈਂ ਗੂਗਲ ਮੈਪ ਤੇ ਲੁਧਿਆਣੇ ਦਾ ਮੈਪ ਲਾਉਂਗਾ ਤਾਂ ਮੈਂ ਪਹੁੰਚ ਜਾਊਂਗਾ, ਬਟ ਜਦੋਂ ਆਪਾਂ ਨੂੰ ਆਪਣੀ ਮੰਜ਼ਿਲ ਪਤਾ ਹੀ ਨਹੀਂ ਆਪਾਂ ਪਹੁੰਚਣਾ ਕਿੱਥੇ, ਤਾਂ ਆਪਾਂ ਰਾਹ ਕਿਵੇਂ ਲੱਭੂਗਾ? ਕਿ ਇਹ ਸਭ ਤੋਂ ਵੱਡੀ ਗੱਲ। ਲੋਕ ਪਤਾ ਕੀ ਕਰਦੇ ਨੇ? ਲੋਕ ਸਿਰਫ ਕਮਾਉਂਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਫਾਈਨੈਂਸ਼ੀਅਲ ਫਰੀਡਮ ਲਈ ਕਿੰਨੇ ਪੈਸੇ ਚਾਹੀਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਆਪਣੇ ਬੱਚਿਆਂ ਦੀ ਪੜ੍ਹਾਈ ਲਈ ਕਿੰਨੇ ਪੈਸੇ ਚਾਹੀਦੇ ਹਨ, ਸਾਨੂੰ ਆਪਣਾ ਡ੍ਰੀਮ ਹਾਊਸ ਖਰੀਦਣ ਲਈ ਕਿੰਨੇ ਪੈਸੇ ਚਾਹੀਦੇ ਹਨ, ਜਾਂ ਸਾਨੂੰ ਆਪਣੀ ਲਾਈਫ ਦੀ ਰਿਟਾਇਰਮੈਂਟ ਲੈਣ ਲਈ ਕਿੰਨੇ ਪੈਸੇ ਚਾਹੀਦੇ ਨੇ ਕਿ ਉਸ ਤੋਂ ਬਾਅਦ ਸਾਨੂੰ ਕੋਈ ਕੰਮ ਨਾ ਕਰਨਾ ਪਵੇ। ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਸਾਨੂੰ ਕਿੰਨੇ ਪੈਸੇ ਚਾਹੀਦੇ ਨੇ, ਬਟ ਜੇ ਤੁਹਾਨੂੰ ਇਹ ਆਪਣੇ ਗੋਲ ਕਲੀਅਰ ਹੋਣਗੇ ਤਾਂ ਹੀ ਤੁਸੀਂ ਫਾਈਨੈਂਸ਼ੀਅਲੀ ਫ੍ਰੀ ਹੋ ਸਕਦੇ ਹੋ। ਹੁਣ ਸੁਣੋ ਕਿ ਆਪਾਂ ਕਰਨਾ ਕੀ ਹੈ, ਫਾਈਨੈਂਸ਼ੀਅਲੀ ਫ੍ਰੀ ਹੋਣ ਲਈ ਆਪਾਂ ਕਰਨਾ ਕੀ ਹੈ। ਇਹ ਪੁਆਇੰਟ ਧਿਆਨ ਨਾਲ ਸੁਣ ਲਓ। ਇਹ ਹਰ ਬੰਦੇ ਨੂੰ, ਜਿਹੜਾ ਬੰਦਾ ਫਾਈਨੈਂਸ਼ੀਅਲੀ ਫ੍ਰੀ ਹੋਣਾ ਚਾਹੁੰਦਾ ਹੈ, ਉਹਦੇ ਬਹੁਤ ਕੰਮ ਆਉਣ ਵਾਲੇ ਆ, ਚਾਹੇ ਉਹ ਛੋਟਾ ਬੱਚਾ ਵੱਡਾ ਜੋ ਵੀ ਹੈਗਾ, ਹਰੇਕ ਬੰਦੇ ਕੰਮ ਆਉਣਗੇ। ਇਹ ਚੀਜ਼ ਬਹੁਤ ਧਿਆਨ ਨਾਲ ਸੁਣਨੀ। ਪਹਿਲਾ ਪੁਆਇੰਟ ਹੈ ਕਿ ਹਰ ਮਹੀਨੇ ਆਪਣਾ ਖਰਚਾ ਲਿਖੋ, ਡੇਲੀ ਦਾ ਆਪਣਾ ਹਰ ਰੋਜ਼ ਦਾ ਖਰਚਾ ਲਿਖੋ ਕਿ ਅੱਜ ਮੈਂ ਇੰਨੇ ਪੈਸੇ ਇੱਥੇ ਲਾਏ, ਇੰਨੇ ਪੈਸੇ ਇੱਥੇ ਲਾਏ, ਇੰਨੇ ਪੈਸੇ ਇੱਥੇ ਲਾਏ। ਇਹ ਤੁਹਾਨੂੰ ਪਤਾ ਹੋਵੇ ਤੁਸੀਂ ਆਪਣਾ ਫਾਲਤੂ ਖਰਚਾ ਕਿੱਥੇ ਕਰ ਰਹੇ ਹੋ। ਹਰ ਚੀਜ਼ ਟਰੈਕ ਕਰਨੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡਾ ਇੱਕ ਇੱਕ ਰੁਪਏ ਕਿੱਥੇ ਜਾ ਰਿਹਾ। ਪੁਆਇੰਟ ਨੰਬਰ 2, ਆਪਣੀ ਮਹੀਨੇ ਦੀ ਸੈਲਰੀ ਦਾ 20% ਹਿੱਸਾ ਹਰ ਮਹੀਨੇ ਤੁਸੀਂ ਇਨਵੈਸਟ ਕਰਨਾ ਹੈ। ਪਹਿਲਾਂ ਕਿਤਾਬਾਂ ਪੜ੍ਹੋ, ਆਨਲਾਈਨ ਦੇਖੋ ਕਿ ਕਿਹੜੇ ਆਪਣੇ ਸਟਾਕ ਜਾਂ ਕਿਤੇ ਆਪਾਂ ਸਿਪ ਕਰਨੀ ਹੈ, ਕਿਤੇ ਵੀ ਕੁਝ ਵੀ ਕਰਨਾ, ਉਹਨਾਂ ਨੂੰ ਆਪਾਂ ਇਨਵੈਸਟ ਕਰਨਾ 20% ਆਪਣੀ ਸੈਲਰੀ ਨੂੰ।
ਪੁਆਇੰਟ ਨੰਬਰ 3 ਹੈ ਜੀ, ਆਪਣਾ ਗੋਲ ਸੈੱਟ ਕਰੋ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਨੂੰ ਕਿੰਨੇ ਸਾਲਾਂ ਦੇ ਵਿੱਚ ਕਿੰਨਾ ਪੈਸਾ ਚਾਹੀਦਾ। ਜਿਵੇਂ ਤੁਸੀਂ ਸੋਚਿਆ ਕਿ 2 ਸਾਲਾਂ ਦੇ ਵਿੱਚ ਮੈਂ 20 ਲੱਖ ਜਾਂ 50 ਲੱਖ ਜਾਂ 1 ਕਰੋੜ ਜਾਂ 2 ਕਰੋੜ ਜਾਂ 20 ਕਰੋੜ, ਜਿੰਨਾ ਵੀ ਕਮਾਉਣਾ ਹੈ, ਤੁਹਾਨੂੰ ਕਲੀਅਰ ਹੋਣਾ ਚਾਹੀਦਾ ਕਿ ਮੈਂ 2 ਸਾਲਾਂ ਦੇ ਵਿੱਚ ਆਹ ਕੰਮ ਕਰੂੰਗਾ, ਇਹਦੇ ਨਾਲ ਮੈਨੂੰ ਇੰਨੇ ਪੈਸੇ ਬਣ ਜਾਣਗੇ। ਇਹ ਸਭ ਤੁਹਾਨੂੰ ਕਲੀਅਰ ਹੋਣਾ ਚਾਹੀਦਾ, ਤਾਂ ਹੀ ਤੁਸੀਂ ਆਪਣੀ ਫਾਈਨੈਂਸ਼ੀਅਲ ਫਰੀਡਮ ਨੂੰ ਅਚੀਵ ਕਰ ਸਕਦੇ ਹੋ। ਨੰਬਰ 4 ਪੁਆਇੰਟ ਹੈ ਜੀ, ਹਰ ਹਫਤੇ ਇੱਕ ਨਵਾਂ ਪੁਆਇੰਟ ਸਿੱਖੋ, ਪੜ੍ਹਾਈ ਕਰੋ, ਆਪਣੇ ਦਿਮਾਗ ਨੂੰ ਸ਼ਾਰਪ ਕਰੋ। ਮਤਲਬ ਕਿ ਫਾਈਨੈਂਸ਼ੀਅਲ ਫਰੀਡਮ ਦੇ ਨਾਲ ਰਿਲੇਟਡ ਕਿਤਾਬਾਂ ਪੜ੍ਹੋ, ਜਿਹਨਾਂ ਤੁਹਾਡੇ ਦਿਮਾਗ ਦੇ ਵਿੱਚ ਨਵੇਂ-ਨਵੇਂ ਆਈਡੀਆ ਆਉਣਗੇ। ਤੁਹਾਨੂੰ ਪਤਾ ਲੱਗੂਗਾ ਕਿ ਹੁਣ ਮੈਂ ਇਹਨਾਂ ਨੂੰ ਕੰਮ ਕਿਵੇਂ ਕਰਨਾ, ਆਪਾਂ ਆਪਣੇ ਪਲਾਨ ਕਿਵੇਂ ਬਣਾਉਣੇ ਆ, ਹਰ ਚੀਜ਼ ਕਿਵੇਂ ਹੋਊਗੀ। ਇਹ ਸਭ ਇਹ ਚੀਜ਼ਾਂ ਨਾਲ ਹੀ ਹੋਊਗਾ, ਨੌਲੇਜ ਨਾਲ ਹੀ ਸਭ ਕੁਝ ਅਚੀਵ ਕੀਤਾ ਜਾਊਗਾ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਨੂੰ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਦੇਖਣਾ ਚਾਹੁੰਦੇ ਹੋ, ਸਕਸੈਸਫੁਲ ਦੇਖਣਾ ਚਾਹੁੰਦੇ ਹੋ। ਬਾਕੀ ਮਿਲਦੇ ਜੀ ਅਗਲੇ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।